Punjab uniersity Chandigarh ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਅਰਜਨ ਢਿੱਲੋਂ ਤੋਂ ਬਾਅਦ ਹੁਣ ਗੁਰਦਾਸ ਮਾਨ ਦਾ ਸ਼ੋਅ ਵੀ ਕੈਂਸਲ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ੋਅ ਐਨਓਸੀ ਨਾ ਮਿਲਣ ਦੇ ਕਾਰਨ ਕੈਂਸਲ ਹੋਇਆ ਹੈ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਗੁਰਦਾਸ ਮਾਨ ਦਾ ਸ਼ੋਅ ਰੱਦ ਹੋਣ ਤੋਂ ਬਾਅਦ ਵਿਦਿਆਰਥੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
15 दिन बाद ही हो रही है।
खराब है, एक आदमी ठीक है।
सर, बड़े 2-3 महीने शांति से।
सर, रिस्पेक्ट दी, रिस्पेक्ट दी सर, आज के बाद।
एक मिनट चुप करो। सर, मैं बताता हूँ, इतनी रिस्पेक्ट थी सर की, आपको भी पता है सर, मैं सबकी कितनी रिस्पेक्ट करता हूँ। सर, फेस्ट नहीं दिया तब भी मैंने रिस्पेक्ट की, कुछ धरना भी नहीं किया, एक रुपया नहीं दिया तब भी नहीं बोला।
को कुछ कुछ हुआ, अमित चौहान जिम्मेवार है।
जिम्मेवार है।
और दूसरा, आज मेरा ऑन स्पॉट कैंसिल किया एक
मैं आपके साथ बात
नहीं।
अमित चौहान से बात। DSW मुर्दाबाद।
सर, 20-20 लाख किसने पैसे नहीं दिया, खुद की
सर, DSW student welfare के लिए होता है सर, सर लगा हुआ है सर।
बहुत हो लिया सर मेरा। ऐसे तो आप क्या सबके
सर, आज दिख गया कहाँ मना करा सर।
सर जी, पीसफुल प्रोटेस्ट ना उनके हम घर पर के जाके कर रहे हैं, बात बाहर आके कर लेंगे, कोई कुछ नहीं, पीसफुल बाहर आके बात कर लो। चलो, आ जाओ, आ जाओ, आ जाओ।
DSW ਮੁਰਦਾਬਾਦ।
ਭਾਜੀ, ਗੁਰਦਾਸ ਮਾਨ ਦਾ ਸ਼ੋਅ ਕੈਂਸਲ ਹੋਇਆ, ਕੀ ਕਾਰਨ ਬਣੇ?
ਭਾਜੀ, ਇਹਦੇ ਵਿੱਚ ਮੇਰੇ ਨਾਲ ਸਰੇਆਮ ਧੱਕਾ ਤੇ ਪੋਲਿਟਿਕਸ ਕੀਤੀ ਹੈ। ਜਿਹੜਾ ਇੱਥੇ DSW ਹੈ, ਇੱਥੇ ਅਥਾਰਟੀ ਹੈ, ਉਹਨਾਂ ਨੇ ਮੇਰੇ ਨਾਲ ਕੀਤੀ ਹੈ। ਜੇਕਰ ਭਾਜੀ ਪਰਮਿਸ਼ਨ ਨਹੀਂ ਸੀਗੀ ਤਾਂ ਐਡਾ ਵੱਡਾ ਸੈਟਅਪ, ਸਟੇਜ, ਕੁਰਸੀਆਂ, ਲਾਈਟਿੰਗ ਕਿਵੇਂ ਲੱਗੀ? ਜੇ ਪਰਮਿਸ਼ਨ ਸੀ ਤਾਂ ਹੀ ਇੱਥੇ ਟਰੱਕ ਆਇਆ ਯੂਨੀਵਰਸਿਟੀ ਦੇ, ਤਾਂ ਹੀ ਸਟੇਜ ਸੈਟਅਪ ਹੋਇਆ, ਸਾਊਂਡ ਸੈਟਅਪ ਹੋਇਆ। ਐਂਡ ਮੂਮੈਂਟ ਮੈਨੂੰ ਆ ਕੇ ਕਹਿ ਰਿਹਾ ਕਿ ਪਰਮਿਸ਼ਨ ਨਹੀਂ ਹੋ ਰਹੀ। ਐਸਐਸਪੀ ਮੈਡਮ ਨੂੰ ਅਸੀਂ ਦਿਨ ਦੇ ਵਿੱਚ ਮਿਲ ਕਰ ਆਏ ਹਾਂ। ਮੈਡਮ ਕਹਿੰਦੀ ਤੁਹਾਡਾ ਜਿਹੜਾ ਡੀਨ ਹੈ ਇੱਥੇ ਦਾ, DSW ਹੈ, ਉਹਨੇ ਮੈਨੂੰ ਰਾਤ ਗੱਲ ਕੀਤੀ ਹੈ ਤੇ ਉਹਨੇ ਗੱਲ ਇਹ ਕਹੀ ਕਿ ਬਈ ਅਸੀਂ ਤਾਂ ਪੋਸਟਪੋਨ ਕਰ ਰਹੇ ਹਾਂ 2 ਦਿਨ ਅੱਗੇ, ਵੀ ਤੁਸੀਂ ਸਾਨੂੰ 25 ਦਾ ਗਰਾਊਂਡ ਕਰਾ ਦਿਓ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ। ਮੈਨੂੰ ਕੋਈ ਇੰਟੀਮੇਸ਼ਨ ਨਹੀਂ ਕਰਦਾ। ਮੈਨੂੰ ਐਸਐਸਪੀ ਮੈਡਮ ਕਹਿ ਰਹੇ ਨੇ ਇਹ ਗੱਲ ਕਿ ਡੀਨ, ਤੁਹਾਡੀ ਅਥਾਰਟੀ ਮਨਾ ਕਰ ਰਹੀ ਹੈ। ਮੈਨੂੰ ਇੱਥੇ ਕਹਿੰਦੇ ਅਸੀਂ ਹਾਂ ਕਰਤੀ, ਤੁਸੀਂ ਐਨਓਸੀ ਲਿਆ ਦਿਓ। ਅੱਜ ਤੱਕ ਸਰ ਕੋਈ ਇਤਿਹਾਸ 'ਚ ਫੈਸਟ ਨਹੀਂ ਹੋਏਗਾ, ਸਿਰਫ ਐਕਸੈਪਟ ਜਦੋਂ ਆਪਣਾ 144 ਲੱਗੀ ਹੋਵੇ ਕਿ ਬਈ ਤੁਹਾਨੂੰ ਐਨਓਸੀ ਚਾਹੀਦੀ ਹੋਵੇ। ਅੱਜ ਤੱਕ ਬਿਨਾਂ ਐਨਓਸੀ ਤੋਂ ਫੈਸਟ ਹੁੰਦੇ ਆ। ਪਿਛਲਾ ਫੈਸਟ ਕਿੱਥੇ ਸੀ ਐਨਓਸੀ ਉਹਦੀ? ਇਹ ਨਿਯਮ ਕਾਨੂੰਨ ਮੇਰੇ ਤੇ ਕਿਉਂ? ਮੈਨੂੰ ਫੈਸਟ ਨਹੀਂ ਦਿੱਤਾ, ਚਲੋ ਠੀਕ ਹੈ, ਆਪਾਂ ਸਹਿ ਲਿਆ। 1 ਰੁਪਿਆ ਨਹੀਂ ਦਿੱਤਾ ਹੈਗਾ, ਸਾਰਾ ਪੈਸਾ ਜੇਬ ਤੋਂ ਲਾ ਲਿਆ। ਅੱਜ ਔਨ ਮੂਮੈਂਟ ਜਦ ਮੇਰਾ ਸਿੰਗਰ ਇੱਥੇ ਆਣਾ ਹੈ, ਮੇਰਾ ਸਿੰਗਰ ਨਹੀਂ ਆਉਣ ਦੇ ਰਹੇ, ਮੈਨੂੰ ਸ਼ੋਅ ਨਹੀਂ ਕਰਨ ਦੇ।
ਕਿੰਨੇ ਵਜੇ ਦਾ ਸ਼ੋਅ ਸੀ ਅੱਜ ਦਾ?
ਭਾਜੀ, 7 ਵਜੇ ਦਾ ਸ਼ੋਅ ਸੀਗਾ। ਗੁਰਦਾਸ ਮਾਨ ਸਾਹਿਬ ਨੂੰ ਅਸੀਂ ਪੇਮੈਂਟ ਕਰਤੀ, ਸਾਰੀ ਗੱਲ ਹੋ ਰਹੀ ਸੀ। ਐਂਡ ਮੂਮੈਂਟ ਮੈਨੂੰ ਸੈਟਰਡੇ ਇੱਥੇ ਸ਼ੋਅ ਹੈ ਜਿਹੜਾ ਕੈਂਸਲ ਹੋਇਆ, ਜਿਹੜਾ ਫੇਲਿਅਰ, ਉਹ ਵੀ ਇਹਨਾਂ ਦੀ ਫੇਲਿਅਰ ਕਰਕੇ ਹੋਇਆ ਹੈ, ਇਹਨਾਂ ਦੇ ਪ੍ਰਸ਼ਾਸਨ ਕਰਕੇ, ਠੀਕ ਹੈ। ਇਸ ਤੋਂ ਬਾਅਦ ਕਹਿੰਦੇ ਮੈਨੂੰ ਇਹਨਾਂ ਸੈਟਰਡੇ ਇਨਫੋਰਮ ਕੀਤਾ ਵੀ ਤੁਸੀਂ ਆਪਣਾ ਵੈਨਿਊ ਚੇਂਜ ਕਰ ਲਓ। ਮੈਨੂੰ ਲਾਜ, ਜਿਹੜਾ ਲਾਲ ਸਟੇਜ ਹੈ, ਉੱਥੇ ਦੀ ਪਰਮਿਸ਼ਨ ਦਿੱਤੀ ਹੋਈ ਸੀ ਕਿ ਉੱਥੇ ਸਟੇਜ ਸੈਟਅਪ ਕਰ ਲਓ। ਮੈਨੂੰ ਸੈਟਰਡੇ ਕਹਿੰਦੇ, ਭਾਜੀ ਦੱਸੋ ਕਿਹੜਾ ਦਫ਼ਤਰ ਸੈਟਰਡੇ ਸੰਡੇ ਪਰਮਿਸ਼ਨ ਦਿੰਦਾ?
ਇੱਕ ਵਰਕਿੰਗ ਡੇ ਹੈ ਮੰਡੇ ਦਾ ਤੇ ਟਿਊਜ਼ਡੇ ਦਾ, 2 ਦਿਨ ਚ ਕਿਹੜੀ ਪਰਮਿਸ਼ਨ ਤੁਸੀਂ ਦੱਸੋ, ਕਿਹੜਾ ਦਫ਼ਤਰ ਪਰਮਿਸ਼ਨ ਕਲੀਅਰੈਂਸ ਦੇ ਦੇਗਾ, ਐਨਓਸੀ ਦੇ ਦੇਗਾ? ਜਿੰਨੀ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ, ਮੇਰੇ ਕਈ ਜਾਣਕਾਰ, ਉਹਨਾਂ ਨੇ ਮੈਨੂੰ ਗੱਲ ਕਹੀ, ਸਿਰਫ ਯੂਨੀਵਰਸਿਟੀ ਨੂੰ ਪਰਮਿਸ਼ਨ ਲਓ ਤੇ ਇੰਟੀਮੇਸ਼ਨ ਦਿੱਤੀ ਜਾਂਦੀ ਹੈ ਕਿ ਯੂਨੀਵਰਸਿਟੀ ਇੰਟੀਮੇਟ ਕਰੇਗੀ ਅਥਾਰਟੀ, ਨਾਲ ਦੀਆਂ ਪੁਲਿਸ ਡਿਪਲੋਏ ਹੋ ਜਾਏਗੀ। ਇਹਨਾਂ ਨੇ ਮੈਨੂੰ ਗਲਤ ਗਾਈਡ ਕੀਤਾ, ਗੁੰਮਰਾਹ ਕਰਨ ਦੀ ਇਹ ਕੋਸ਼ਿਸ਼ ਕਿਉਂ ਕੀਤੀ? ਕਿਉਂਕਿ ਇਹ ਪੋਲਿਟਿਕਸ ਕਰ ਰਹੀ ਸੀ ਮੇਰਾ ਫੈਸਟ ਨਾ ਕਰਾਉਣ ਦੀ। ਉੱਥੇ ਭਾਜੀ ਸਟੇਜ ਆਲਰੇਡੀ ਸੈਟਅਪ ਹੁੰਦਾ ਹੈ, ਬਣਿਆ 5 ਫੁੱਟ ਦਾ ਸਟੇਜ ਬਣਿਆ ਹੋਇਆ ਹੈ। ਉੱਥੇ ਕਾਸਟਿੰਗ ਘੱਟ ਪੈਂਦੀ ਆ। ਇਹਨਾਂ ਨੇ ਮੈਨੂੰ ਕਿਹਾ ਤੁਸੀਂ ਕ੍ਰਿਕਟ ਗਰਾਊਂਡ ਸੈਟਅਪ ਕਰ ਲਓ ਆਪਣਾ, ਵੀ ਅਸੀਂ ਉੱਥੇ ਪਰਮਿਸ਼ਨ ਦਵਾ ਦਾਂਗੇ। ਉੱਥੇ ਮੇਰੀ ਕਾਸਟਿੰਗ ਵਧਣੀ ਸੀ ਕਿਉਂਕਿ ਨਵਾਂ ਸਟੇਜ ਲੱਗਣਾ ਸੀਗਾ। ਚਲੋ ਆਪਾਂ ਕਿਹਾ ਕੋਈ ਚੱਕਰ ਨਹੀਂ, ਪੈਸਾ ਲੱਗ ਰਿਹਾ ਹੈ, ਲੱਖ 2 ਲੱਖ ਹੋਰ ਲਾ ਦਾਂਗੇ, ਠੀਕ ਹੈ। ਸਾਨੂੰ ਰਿਟਨ ਪਰਮਿਸ਼ਨ ਹੈ, ਮੈਂ ਫੋਨ ਦਿਖਾਣਾ ਭਾਜੀ। 23 ਤਰੀਕ ਜਿਸ ਦਿਨ ਸ਼ਹੀਦ ਭਗਤ ਸਿੰਘ ਦੀ ਜਯੰਤੀ ਸੀ, ਸ਼ਨੀਵਾਰ ਸੀਗਾ, ਉਸ ਦਿਨ ਰਾਤ ਨੂੰ ਪਰਮਿਸ਼ਨ ਇਹਨਾਂ ਨੇ ਮੈਨੂੰ ਦਿੱਤੀ ਹੈ। ਉਸ ਦਿਨ ਸਾਈਨ ਜੇਕਰ ਹੋਈ ਹੈ ਤਾਂ ਇਸ ਤੋਂ ਵੱਡਾ ਪ੍ਰੂਫ ਕੀ ਹੋ ਸਕਦਾ ਹੈ? ਇਹਦੇ ਵਿੱਚ ਰਿਟਨ ਲਿਖਿਆ ਹੋਇਆ ਹੈ ਗੁਰਦਾਸ ਮਾਨ ਸਾਹਿਬ ਦਾ ਕ੍ਰਿਕਟ ਗਰਾਊਂਡ ਦਾ, ਇਹ ਡੀਨ ਦੇ ਸਾਈਨ ਹੈ, ਫਾਰਵਰਡਡ ਟੂ ਅੱਗੇ ਚੀਫ ਸਿਕਿਉਰਿਟੀ ਜੋ ਵੀ ਹੈਗਾ। ਜੇਕਰ ਭਾਜੀ 11:30 ਵਜੇ ਰਾਤ ਨੂੰ ਸਾਈਨ ਹੋਇਆ, ਮੈਂ ਇੱਥੋਂ ਆਪਣਾ ਸਟੇਜ ਸੈਟਅਪ ਸ਼ੁਰੂ ਕਰਾਤਾ, 3:30 ਵਜੇ ਤੱਕ ਉੱਥੇ ਬੈਠਾ, ਸੈਟਅਪ ਲਵਾਇਆ। ਸਵੇਰੇ 8 ਵਜੇ ਮੈਨੂੰ ਫੋਨ ਆਂਦਾ ਕਿ ਟਿੰਨਾਂ ਸਾਰੀਆਂ ਪੱਟਤੀਆਂ। ਜੇਕਰ ਤੁਸੀਂ ਭਾਜੀ 3:30 4 ਵਜੇ ਸੋ ਗਏ, ਤੁਹਾਨੂੰ ਫੋਨ ਆ ਰਿਹਾ ਟਿੰਨਾਂ ਪੱਟਤੀਆਂ, ਤੁਹਾਡਾ ਦਿਮਾਗ ਖਰਾਬ ਹੋਏਗਾ। ਮੈਂ ਇਹਨਾਂ ਕੋਲ ਗਿਆ, ਇਹਨਾਂ ਨੇ ਮੈਨੂੰ 12 ਵਜੇ ਤੱਕ ਲਟਕਾ ਕੇ ਰੱਖਿਆ ਵੀ ਦੇਖਦੇ ਆ ਕਰਦੇ ਆ। ਇਹਨਾਂ ਨੇ 12 12:30 ਵਜੇ ਕਿਹਾ ਤੁਸੀਂ ਆਪਣਾ ਇੱਥੇ ਕਰ ਲਓ, ਯੂਬੀਐਸ ਗਰਾਊਂਡ ਦੇ ਵਿੱਚ ਕਰ ਲਓ। ਯੂਬੀਐਸ ਮੇਰਾ ਸੈਟਅਪ ਹੋਣਾ ਸ਼ੁਰੂ ਹੋ ਗਿਆ। ਜੇਕਰ ਇਹਨਾਂ ਨੂੰ ਕਨਵੇ ਹੋ ਗਿਆ ਸੀ, ਮੇਰਾ ਸੈਟਅਪ ਕਿਵੇਂ ਚਾਲੂ ਹੋਣ ਦਿੱਤਾ ਇਹਨਾਂ ਨੇ? ਅੱਜ ਵੀ ਗੱਡੀਆਂ ਆਈਆਂ, ਅੱਜ ਸਵੇਰੇ ਸਾਰਾ ਸੈਟਅਪ ਲੱਗਿਆ, ਕਿਵੇਂ ਹੋਣ ਦਿੱਤਾ? ਮੈਂਨੇ ਫਿਰ ਇੱਥੇ ਸਾਰਾ ਉੱਥੋਂ ਲੇਬਰ ਕਾਸਟ ਲੱਗੀ, ਉੱਥੋਂ ਇੱਥੇ ਆਇਆ ਸਮਾਨ, ਦੁਬਾਰਾ ਸੈਟਅਪ ਹੋਇਆ ਇੱਥੇ। ਔਨ the spot ਤੁਸੀਂ ਕਹਿ ਰਹੇ ਹੋ ਪਰਮਿਸ਼ਨ ਤੁਸੀਂ ਪੋਸਟਪੋਨ ਕਰ ਲਓ, ਬੱਚਾ ਖੇਡ ਥੋੜੀ ਹੈ ਜੀ। ਐਡਾ ਵੱਡਾ ਸਿੰਗਰ ਆ ਰਿਹਾ ਗੁਰਦਾਸ ਮਾਨ ਸਾਹਿਬ, ਇੰਡਸਟਰੀ ਦੇ ਲੈਜੈਂਡ ਹੈ। ਤੁਸੀਂ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਐਂਟਰੀ ਡਿਨਾਈ ਕਰੋ, ਤੁਹਾਡੀ ਔਕਾਤ ਕੀ ਹੈ ਉਹਨਾਂ ਨੂੰ ਐਂਟਰੀ ਡਿਨਾਈ ਕਰਨ ਦੀ?
ਹੁਣ ਤੁਸੀਂ ਕੀ ਕਰੋਗੇ?
ਭਾਜੀ ਹੰਗਰ ਸਟ੍ਰਾਈਕ ਤੇ ਬੈਠਿਆ, ਜਦ ਤੱਕ ਉਹ ਰਿਜ਼ਾਈਨ ਨਹੀਂ ਕਰਦਾ ਹੈਗਾ, ਜਦ ਤੱਕ ਉਹਦੇ ਐਕਸ਼ਨ ਨਹੀਂ ਹੁੰਦਾ, ਉਹ ਰਿਜ਼ਾਈਨ ਨਹੀਂ ਕਰਦਾ, ਮੈਂ ਨਹੀਂ ਹੰਗਰ ਸਟ੍ਰਾਈਕ।
ਕੈਂਸਲ ਹੋਇਆ। ਤੁਹਾਨੂੰ ਕੋਈ ਕਾਲ ਆਈ ਵੀ ਉਹਨਾਂ ਦੀ?
ਭਾਜੀ ਕੋਈ ਕਾਲ ਨਹੀਂ, ਇੱਥੇ ਆ ਕੇ ਮਿਲੇ। ਮੈਂ ਨਹੀਂ ਇੱਥੋਂ ਭਾਜੀ, ਹਾਂ, ਅਪਰੋਚ ਇੱਥੇ ਅਥਾਰਟੀ ਵਾਲਾ ਕੋਈ ਆਇਆ ਸੀ, ਆਪਾਂ ਨਹੀਂ ਸੁਣਦੇਗੇ।
ਨਹੀਂ, ਉਹਨਾਂ ਨੇ ਕੋਈ ਅਪਰੋਚ ਕੀਤੀ ਤੁਹਾਨੂੰ?
ਇੱਥੇ ਆ ਕੇ ਗੱਲ ਕਰੇ। ਇਹ ਥੋੜੀ ਮਜ਼ਾਕ ਥੋੜੀ ਚੱਲ ਰਿਹਾ ਹੈ। 20 ਲੱਖ ਰੁਪਏ ਤੁਸੀਂ ਲਾਓਗੇ ਆਪਣੇ ਘਰ ਤੋਂ? ਦੱਸੋ, ਕੋਈ ਨਹੀਂ ਲਾਉਂਦਾ 20 ਲੱਖ ਰੁਪਏ ਆਪਣੇ ਘਰ ਤੋਂ। 20 ਲੱਖ ਰੁਪਏ ਲਾ ਕੇ ਬੈਠਾ ਤੇ ਔਨ the spot ਤੁਸੀਂ ਮੈਨੂੰ ਇਹ ਗੱਲ ਕਹਿੰਦੇ ਹੋ ਕਿ ਏਦਾਂ ਏਦਾਂ ਇਹ ਚੀਜ਼ ਹੈ, ਉਹ ਚੀਜ਼ ਹੈ। ਯਾਰ ਜਵਾਕ ਥੋੜੀ ਹੈ, ਬੱਚੇ ਵਾਲੀ ਗੱਲਾਂ ਥੋੜੀ, ਮੈਚੁਰ ਬਣੋ। ਅਥਾਰਟੀ ਤੇ ਤੁਸੀਂ ਕਾਬਿਲ ਨਹੀਂ ਹੈਗੇ, ਤੁਸੀਂ ਇਨਕੈਪੇਬਲ ਹੋ ਬੈਠਣ ਦੇ।